ਮੇਰੇ ਆਪ ਸੱਤ ਬੈਂਡ ਆਏ ਆਈਲੈਟਸ ਦੇ ਵਿੱਚੋਂ। ਮੈਂ ਆਪ ਸੋਚਿਆ ਵੀ ਚਲੋ ਪਿੱਗ ਫਾਰਮ ਕਰਦੇ ਹਾਂ, ਬਾਹਰ ਕਿਉਂ ਜਾਣਾ, ਚਲੋ ਇੱਥੇ ਮਿਹਨਤ ਕਰਦੇ ਹਾਂ ਆਪਣੀ। ਪਰ ਇੱਥੇ ਕੋਈ ਸੁਣਵਾਈ ਨਹੀਂ। ਜੇ ਵੈਟਰਨਰੀ ਦੇ ਡਾਕਟਰ ਹੋਣ, ਸੱਤਰ ਅੱਸੀ ਹਜ਼ਾਰ ਤਨਖਾਹਾਂ ਲੈਂਦੇ ਆ, ਸੂਰਾਂ ਦੀ ਸਮਝ ਕਿਹਨੂੰ ਹੋਊਗੀ ਫਿਰ? ਸੋ ਹਲਵਾਈਆਂ ਨੂੰ ਤਾਂ ਸਮਝ ਨਹੀਂ ਆਉਣੀ।
ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ ਸਵਾਈਨ ਫੀਵਰ ਹੈ।
ਅੰਦਰ ਵੇਖ ਸਕਦੇ ਸਾਰਾ ਲਹੂ ਹੀ ਲਹੂ ਜੇ, ਕੋਈ ਸਫਾਈ, ਬਸ ਇੱਕ ਫੋਰਮੈਲਿਟੀ ਸਾਰੀ ਪੂਰੀ ਹੋਈ ਹੈ ਬਸ।
ਜਿਨ੍ਹਾਂ ਨੂੰ ਬਿਮਾਰੀ ਹੋਈ ਹੈ, ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਫਨਾਇਆ ਜਾਂਦਾ।
ਬਸ ਇਹੀ ਜੇ ਹੁਣ ਤੇ ਇਹਨਾਂ ਦੀ ਆ, ਫਿਰ ਪ੍ਰਸ਼ਾਸਨ ਕੀ ਕਰਦਾ ਜੇ? ਇਹਨਾਂ ਤੇ ਚਾਹੀਦਾ ਆ ਵੀ ਇਦਾਂ ਕਿਸੇ ਦਾ ਸਾਥ ਦੇਣਾ ਚਾਹੀਦਾ ਆ।
ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ੍ਹ ਨਾਲ ਕੋਈ ਸੰਬੰਧ ਨਹੀਂ ਹੈ।
ਕੋਈ ਡਾਕਟਰ ਨਹੀਂ ਜੇ ਸੁਣਦਾ, ਕੋਈ ਟੀਮ ਨਹੀਂ ਜੇ ਸੁਣਦੀ, ਆਣ ਕੇ ਬਸ ਤਰਲੇ ਕੱਢਣੇ ਜੇ, ਟੀਕਾ ਦੱਸ ਦਿਓ, ਉਹ ਕਰ ਦਿਓ, ਉਹ ਕਰ ਦਿਓ। ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ। ਮੇਰਾ ਨਾਮ ਜਸਬੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਅਜਨਾਲਾ ਹੈ, ਉੱਦਾਂ ਧਾੜੀਵਾਲ ਫਾਰਮ ਆ, ਧਾੜੀਵਾਲ ਕਲੇਰ ਸਾਡਾ ਪਿੱਗ ਫਾਰਮ ਆ।
ਕੀ ਮਸਲਾ?
ਮਸਲਾ ਇਹੀ ਜੀ, ਅਸੀਂ ਨਾ ਛੇ ਕੁ ਮਹੀਨੇ ਪਿੱਗ ਫਾਰਮ ਸਟਾਰਟ ਕੀਤਾ ਸੀ ਅਤੇ ਫਿਰ ਅਸੀਂ ਫਾਰਮ ਸਟਾਰਟ ਪਿੱਗ ਕਰਕੇ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ, ਅਤੇ ਫਿਰ ਅਸੀਂ ਥੋੜ੍ਹੇ ਜਾਨਵਰ ਪਾਏ। ਫਿਰ ਨਾ ਸਾਡੀ ਨਾ ਛੱਬੀ ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ। ਫਿਰ ਮੈਂ ਛੱਬੀ ਤਰੀਕ ਨੂੰ ਇੱਦਾਂ ਗਿਆ ਇੱਥੇ ਡਾਕਟਰ ਰਣਜੀਤ ਕੋਲ, ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ। ਫਿਰ ਉਹਨਾਂ ਨੇ ਮੈਨੂੰ ਕੋਈ ਹੱਲ ਨਹੀਂ ਇਹਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਅਸੀਂ ਹੜ੍ਹਾਂ ਦੇ ਵਿੱਚ ਬਿਜੀ ਹਾਂ ਬਹੁਤ ਜ਼ਿਆਦਾ, ਚਲੋ ਬਿਜੀ ਹੋਣਗੇ ਹੈ ਨਾ। ਅਤੇ ਫਿਰ ਮੈਂ ਗਿਆ ਉਨੱਤੀ ਤਰੀਕ ਕਿ ਤੀਹ ਤਰੀਕ ਨੂੰ ਮੈਂ ਗਿਆ ਵੇਰਕਾ ਪੋਲੀ ਕਲੀਨਿਕ 'ਤੇ। ਵੇਰਕਾ ਪੋਲੀ ਕਲੀਨਿਕ 'ਤੇ ਗਿਆ ਮੈਂ, ਉਹਨਾਂ ਨੇ ਕਿਹਾ ਵੀ ਇਹਦਾ ਕਰਾਓ, ਮਤਲਬ ਸ਼ਨੀਵਾਰ ਵੱਲੋਂ ਬੰਦ ਹੁੰਦੀ ਆਰ ਡੀ ਡੀ ਐਲ ਜਲੰਧਰ ਆ, ਉੱਥੇ ਸਾਰੇ ਟੈਸਟ ਹੁੰਦੇ ਆ, ਅਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਅਤੇ ਸੋਮਵਾਰ ਤੁਸੀਂ ਆਇਓ। ਫਿਰ ਮੈਂ ਕਿਹਾ, ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਉਹਦਾ ਕਿਡਨੀ ਕੁਡਨੀ ਵਗੈਰਾ ਦਾ, ਉਹ ਮੈਂ ਸੈਂਪਲ ਰੱਖ ਲਏ ਕੋਲ ਅਤੇ ਘਰ ਆਣ ਕੇ ਫਰਿੱਜ 'ਚ ਲਾ ਤੇ। ਫਿਰ ਕਹਿੰਦੇ ਵੀ ਮਤਲਬ ਫਿਰ ਮੈਨੂੰ ਪਰਵਿੰਦਰ ਕੌਰ ਮੈਡਮ ਦਾ ਫੋਨ ਆਇਆ, ਕਹਿੰਦੇ ਵੀ ਆਪਣਾ ਵੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ, ਤੁਸੀਂ ਅੱਜ ਹੀ ਜਾਓ। ਉਹ ਦਿਨ ਐਤਵਾਰ ਹੀ, ਐਤਵਾਰ ਮੈਂ ਗਿਆ ਫਿਰ ਆਰ ਡੀ ਡੀ ਐਲ ਲੈ ਕੇ ਮਤਲਬ ਸੈਂਪਲ ਅਤੇ ਮੈਂ ਦੇ ਆਇਆ ਉਹਨਾਂ ਨੂੰ। ਫਿਰ ਆਂਦੇ ਤਿੰਨ ਦਿਨ ਤੱਕ, ਤਿੰਨ ਚਾਰ ਦਿਨ ਲੱਗ ਜਾਂਦੇ, ਭੋਪਾਲ ਰਿਪੋਰਟ ਜਾਂਦੀ ਹੈ ਇਹਦੀ। ਫਿਰ ਤਿੰਨ ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਅਤੇ ਕਹਿੰਦੇ ਵੀ ਹਜੇ ਰਿਪੋਰਟ ਵਗੈਰਾ ਹਜੇ ਇੱਥੋਂ ਗਈ ਨਹੀਂ ਹੈਗੀ, ਇੱਥੇ ਕੋਈ ਮਕਸਦ ਸਾਡਾ ਚੱਕਰ ਪਾਣੀ ਦਾ ਪੈ ਗਿਆ, ਪਤਾ ਨਹੀਂ ਕਿੱਦਾਂ ਕੁਛ ਗੱਲ ਕੀਤੀ, ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ। ਅਤੇ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਦੋਂ ਸਾਡੇ ਤੀਹ ਜਾਨਵਰ ਮਰ ਚੁੱਕੇ ਸੀ। ਫਿਰ ਸਾਡੇ ਸੱਠ ਹੋ ਗਏ, ਇੱਦਾਂ ਮਤਲਬ ਕਰਦਿਆਂ ਕਰਦਿਆਂ ਇੱਕ ਦੋ ਸੌ ਤਿੰਨ ਜਾਨਵਰ ਮਰ ਗਏ ਸਾਡੇ, ਮਤਲਬ ਇੱਥੇ ਲਗਭਗ ਕੋਈ ਗਿਣੇ ਨਹੀਂ ਜਾਂਦੇ ਫਾਰਮ ਦੇ ਵਿੱਚ, ਅਤੇ ਇੰਨੇ ਜਾਨਵਰ ਮਰ ਗਏ। ਫਿਰ ਅੱਜ ਦਸ ਤਰੀਕ ਨੂੰ ਇਹ ਸਾਰੀ ਟੀਮ ਆਈ ਸਾਡੇ ਕੋਲ, ਉਦੋਂ ਸਾਡੇ ਕੋਲ ਛੇ ਜਾਨਵਰ ਰਹਿ ਗਏ। ਮੈਂ ਫਿਰ ਵੀ ਫੋਨ ਕਰਦਾ ਰਿਹਾ ਵੀ ਮੇਰੇ ਜਾਨਵਰ ਇੰਨੇ ਰਹਿ ਗਏ, ਇੰਨੇ ਰਹਿ ਗਏ, ਇੰਨੇ ਰਹਿ ਗਏ ਅਤੇ ਮੇਰਾ ਹੱਲ ਕੀਤਾ ਜਾਵੇ ਕੋਈ। ਅੱਜ ਛੇ ਰਹਿ ਗਏ ਆ ਅਤੇ ਅੱਜ ਸਾਰੇ ਛੇ ਸੱਤ ਰਹਿ ਗਏ ਅਤੇ ਅੱਜ ਸਾਰੀ ਟੀਮ ਆ ਗਈ ਕਿੱਲ ਕਰਨ ਲਈ। ਫਿਰ ਅਸੀਂ ਜੀ ਸਾਡਾ ਨੁਕਸਾਨ ਇੰਨਾ ਵੱਡਾ ਹੋ ਗਿਆ, ਤੇਈ ਚੌਵੀ ਲੱਖ ਰੁਪਈਏ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਛੇ ਕਿੱਲ ਕਰਾਈਏ, ਸਾਡਾ ਪੁਰਾਣਾ ਮੁਆਵਜ਼ਾ ਕੋਈ ਦਿੱਤਾ ਜਾਵੇ। ਅਸੀਂ ਕਿੱਥੇ ਮਤਲਬ ਇੰਨੀ ਮਿਹਨਤ ਕੀਤੀ ਆ, ਸਾਰਾ ਕੁਝ ਕੀਤਾ ਆ, ਸਾਡੀ ਕਿਸੇ ਡਾਕਟਰ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਐਂਡ ਹੋ ਗਿਆ ਜਦੋਂ, ਉਦੋਂ ਸਾਰੇ ਹੀ ਆ ਗਏ ਕੋਲ, ਸਾਰੇ ਟੀਮ ਆ ਗਈ, ਸਾਰੇ ਮਤਲਬ ਜਿੰਨੇ ਡਾਕਟਰ ਏਰੀਏ ਦੇ ਸਾਰੇ ਆ ਗਏ, ਪੁਲਿਸ ਆਈ ਵੀ ਕਿੱਲ ਕਰਨੇ, ਕਿੱਲ ਨਹੀਂ ਕਰਨ ਦਿੰਦੇ, ਕਿੱਲ ਕਿੱਦਾਂ ਕਰਨ ਦਈਏ? ਬਾਈ ਲੱਖ ਰੁਪਈਏ ਦਾ ਨੁਕਸਾਨ ਆ ਅਤੇ ਕਿੱਦਾਂ ਬੰਦਾ ਇਹ ਛੇ ਹਜ਼ਾਰ ਰੁਪਈਏ ਦਾ ਇੱਕ, ਤਿੰਨ ਹਜ਼ਾਰ ਰੁਪਈਏ ਦਾ ਪਿਗਲੇਟ ਆਪਾਂ ਕਿੱਦਾਂ ਦੇ ਦਈਏ ਇੱਕ?
ਕਿੱਲ ਕਰਕੇ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰਾਇਆ ਜਾਏ, ਮਿਹਨਤ ਕੀਤੀ ਆ।
ਕਿਹਨੂੰ ਦੋਸ਼ੀ ਸਮਝਦੇ ਜੇ?
ਅਸੀਂ ਦੋਸ਼ੀ ਹੁਣ ਆਪਾਂ ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ ਦੋਸ਼ੀ, ਵੀ ਜਿਵੇਂ ਸਾਡਾ ਹੱਲ ਹੀ ਨਹੀਂ ਹੋਇਆ, ਰਿਪੋਰਟ ਬਹੁਤ ਦਿਨਾਂ ਬਾਅਦ ਆਈ, ਰਿਪੋਰਟ ਦਾ ਹੱਲ ਹੋਣਾ ਚਾਹੀਦਾ।
ਪ੍ਰਸ਼ਾਸਨ ਦੋਸ਼ੀ ਹੈ?
ਜਦੋਂ ਬਿਮਾਰੀ ਤੁਰ ਪਈ ਆ, ਰਿਪੋਰਟ ਬਹੁਤ ਜਲਦ ਤੋਂ ਜਲਦ ਆਉਣੀ ਚਾਹੀਦੀ ਆ ਵੀ ਅਗਲੇ ਦੇ ਪ੍ਰੋਬਲਮ ਹੈ, ਇੱਥੋਂ ਦੇ ਡਾਕਟਰਾਂ ਨੂੰ ਅਲਰਟ ਕਰਨਾ ਚਾਹੀਦਾ ਵੀ ਇੱਥੇ ਆਓ, ਇਹਦਾ ਵੇਖੋ ਕੀ ਮਕਸਦ ਆ, ਕੀ ਟੀਕੇ ਇੰਜੈਕਸ਼ਨ ਜੋ ਵੀ, ਚਲੋ ਇੰਜੈਕਸ਼ਨਾਂ ਦੇ ਬਣੇ ਨਹੀਂ ਆ A F C A S F ਦੇ, ਪਰ ਇੱਥੇ ਆਉਣਾ ਚਾਹੀਦਾ ਆ। ਮੇਰੀ ਸਹਾਇਤਾ ਕੋਈ ਡਾਕਟਰ ਨਹੀਂ ਆਇਆ, ਸਾਰੇ ਡਾਕਟਰ ਅੱਜ ਆਏ ਜੇ, ਪਹਿਲਾਂ ਕੋਈ ਡਾਕਟਰ ਇੱਥੇ ਵੜਿਆ ਨਹੀਂ ਆ, ਕਿਸੇ ਨੇ ਹੈਲਪ ਨਹੀਂ ਕੀਤੀ ਆਣ ਕੇ, ਕੁਛ ਵੀ ਨਹੀਂ। ਅਤੇ ਬਸ ਇੱਕੋ ਗੱਲ, ਹੜ੍ਹ ਪੀੜਤਾਂ ਲਈ, ਹੜ੍ਹ ਪੀੜਤਾਂ ਲਈ। ਸਾਡਾ ਵੀ ਬਹੁਤ ਨੁਕਸਾਨ ਹੋ ਗਿਆ ਆ ਅਤੇ ਸਾਡੀ ਵੀ ਥੋੜ੍ਹੀ ਇਹਨਾਂ ਨਾਲ ਨਾਲ ਹੜ੍ਹ ਪੀੜਤਾਂ ਦੇ ਨਾਲ ਨਾਲ ਸਾਡੀ ਵੀ ਸਹਾਇਤਾ ਕਰਨੀ ਚਾਹੀਦੀ ਸੀ। ਬਸ ਇਹੀ ਸਾਡੀ ਬੇਨਤੀ ਜੇ। ਪ੍ਰਵਾਨ ਮੰਗ ਇਹੀ ਵੀ ਤੇਈ ਤੇਈ ਚੌਵੀ ਲੱਖ ਦਾ ਦੋ ਸੌ ਦਸ ਐਨੀਮਲ ਸਾਡੇ ਮਰ ਗਏ ਆ ਅਤੇ ਸਾਡਾ ਇਹ ਹੱਲ ਕੀਤਾ ਜਾਵੇ ਅਤੇ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ ਜੋ ਵੀ ਆ।
ਹੁਣ ਕੀ ਮੰਗ ਹੈ ਤੁਹਾਡੀ? ਫਸਲਾਂ ਤੋਂ ਕਹਿੰਦੇ ਹਟ ਕੇ ਲੱਗੋ, ਜੇ ਲੱਗੇ ਆ ਤੇ ਕੋਈ ਪ੍ਰਸ਼ਾਸਨ ਸਾਥ ਨਹੀਂ।
ਸਹੀ ਗੱਲ ਜੀ, ਹਾਂ, ਮੇਰੇ ਆਪ ਸੱਤ ਬੈਂਡ ਆਏ ਆਈਲੈਟਸ ਦੇ ਵਿੱਚੋਂ। ਮੈਂ ਆਪ ਸੋਚਿਆ ਵੀ ਚਲੋ ਪਿੱਗ ਫਾਰਮ ਕਰਦੇ ਹਾਂ, ਬਾਹਰ ਕਿਉਂ ਜਾਣਾ, ਚਲੋ ਇੱਥੇ ਮਿਹਨਤ ਕਰਦੇ ਹਾਂ ਆਪਣੀ, ਪਰ ਇੱਥੇ ਕੋਈ ਸੁਣਵਾਈ ਨਹੀਂ ਜੇ, ਕੋਈ ਡਾਕਟਰ ਨਹੀਂ ਜੇ ਸੁਣਦਾ, ਕੋਈ ਟੀਮ ਨਹੀਂ ਜੇ ਸੁਣਦੀ, ਆਣ ਕੇ ਬਸ ਤਰਲੇ ਕੱਢਣੇ ਜੇ, ਟੀਕਾ ਦੱਸ ਦਿਓ, ਉਹ ਕਰ ਦਿਓ, ਉਹ ਕਰ ਦਿਓ। ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ। ਵੈਟਰਨਰੀ ਦੇ ਡਾਕਟਰ ਹੋਣ, ਸੱਤਰ ਅੱਸੀ ਹਜ਼ਾਰ ਤਨਖਾਹਾਂ ਲੈਂਦੇ ਆ, ਸੂਰਾਂ ਦੀ ਸਮਝ ਕਿਹਨੂੰ ਹੋਊਗੀ ਫਿਰ? ਸੋ ਹਲਵਾਈਆਂ ਨੂੰ ਤਾਂ ਸਮਝ ਨਹੀਂ ਹੋਣੀ, ਸਮਝ ਡਾਕਟਰਾਂ ਨੂੰ ਹੀ ਹੋਣੀ ਡਾਕਟਰ ਸੂਰਾਂ ਦੇ ਬਾਰੇ। ਵੀ ਜਾਂ ਮੈਂ ਕਿਸੇ ਰੈਸਟੋਰੈਂਟ 'ਤੇ ਪੁੱਛ ਲਾਂ ਜਾ ਕੇ, ਮੈਨੂੰ ਸੂਰਾਂ ਦਾ ਦੱਸੋ, ਡਾਕਟਰ ਕਹਿੰਦੇ ਵੀ ਸਾਨੂੰ ਸਮਝ ਹੀ ਨਹੀਂ ਜੇ ਸੂਰਾਂ ਬਾਰੇ।
ਫਾਰਮ ਦੇ ਵਿੱਚ ਪਾਓਗੇ ਫੇਰ ਸੂਰ ਕੀ ਜਾਂ ਕਿਸ ਤਰ੍ਹਾਂ?
ਕਿੱਥੇ ਇੰਨਾ ਨੁਕਸਾਨ ਸਾਡਾ ਹੋ ਗਿਆ ਜੇ, ਜੇ ਪਹਿਲਾਂ ਕੋਈ ਹੱਲ ਹੋਊਗਾ, ਅਵਲ ਤਾਂ ਹੋਣਾ ਨਹੀਂ। ਹੁਣ ਫਾਰਮ ਵੀ ਸਾਡੇ ਕਹਿੰਦੇ ਛੇ ਮਹੀਨੇ ਤੁਹਾਡਾ ਫਾਰਮ ਬੰਦ ਰਹਿਣਾ ਹੈ ਜੀ। ਅਸੀਂ ਰਾਖੀ ਇੱਕ ਦਿਨ ਬੰਦਾ ਕਿਤਨਾ ਰਾਖੀ, ਛੇ ਮਹੀਨੇ ਹੀ ਮੁਫਤ ਦੀ ਰਾਖੀ ਕਿੱਦਾਂ ਰੱਖ ਸਕਦੇ? ਇੰਨਾ ਤਗੜਾ ਪ੍ਰੋਜੈਕਟ ਤੋਰ ਕੇ ਬਾਈ ਤੇਈ ਲੱਖ ਰੁਪਈਆ ਸਾਰਾ ਸ਼ੈੱਡ 'ਤੇ ਲਾ ਕੇ, ਬਾਰਾਂ ਤੇਰਾਂ ਉਹ ਲਾਇਆ, ਜਾਨਵਰ ਪਾਏ, ਅਤੇ ਅਸੀਂ ਕਿੱਦਾਂ ਮਤਲਬ ਛੇ ਮਹੀਨੇ ਫਾਰਮ ਹੀ ਬੰਦ ਕਰ ਦਈਏ ਫਿਰ? ਜਾਂ ਉਹ ਜੇ ਸਾਰਾ ਲਹੂ ਲੁਹਾਨ ਸ਼ੈੱਡ ਖਿਲਰਿਆ ਕਿ ਜੀ ਤੁਹਾਡਾ ਸੈਨੀਟਾਈਜ਼ ਕਰਕੇ ਜਾਣਾ ਹੈ, ਅੰਦਰ ਵੇਖ ਸਕਦੇ ਸਾਰਾ ਲਹੂ ਲਹੂ ਜੇ, ਕੋਈ ਸਫਾਈ, ਬਸ ਇੱਕ ਫੋਰਮੈਲਿਟੀ ਸਾਰੀ ਪੂਰੀ ਹੋਈ ਬਸ।
ਜੀ, ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗ ਹੈ ਜੀ, ਮੈਂ ਅਸਿਸਟੈਂਟ ਡਾਇਰੈਕਟਰ ਹਾਂ। ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ ਸਵਾਈਨ ਫੀਵਰ ਹੈ। ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਨਹੀਂ ਹੈ, ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ, ਇਹ ਸੂਰਾਂ ਨੂੰ ਇਫੈਕਟ ਕਰਦੀ ਹੈ ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ।
ਕਿੰਨੇ ਸੂਰ ਹੈ, ਕਿਹੜਾ ਫਾਰਮ ਹੈ ਤੇ ਕੀ ਕੀਤੀ ਜਾ ਰਹੀ ਸਾਵਧਾਨੀ?
ਇਹ ਧਾਲੀਵਾਲ ਧਾਲੀਵਾਲ ਕਲੇਰ ਪਿੰਡ ਆ ਜਿਹੜਾ, ਉੱਥੇ ਇਹ ਰਿਪੋਰਟ ਹੋਈ ਹੈ। ਉਸਦੇ ਛੇ ਸੂਰ ਨੇ ਉਸ ਫਾਰਮ ਵਿੱਚ। ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾ ਸੂਰਾਂ ਦੇ ਵਿੱਚ ਫੈਲ ਜਾਵੇ, ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਅ, ਜਿਨ੍ਹਾਂ ਨੂੰ ਬਿਮਾਰੀ ਹੋਈ ਹੈ, ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਫਨਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਤੇ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਹੈ ਜਿਹੜੀ ਉਹ ਅ, ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ, ਸਰਵੇਲਾਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ।
ਇਸ ਏਰੀਏ ਦੇ ਵਿੱਚ ਕੀ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਤੇ ਕੀ?
ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਦਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਅੱਜ ਤੇ ਇੱਥੋਂ ਜਿਹੜੀ ਸੇਲ ਪਰਚੇਜ ਹੈ ਸਰਵੇਲਾਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ, ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਅ, ਸੂਰਾਂ ਦੀ ਜਿਹੜੀ ਸ- ਇੱਥੋਂ ਸੇਲ ਪਰਚੇਜ ਆ, ਉਹ ਬੈਨ ਕੀਤੀ ਗਈ ਹੈ।
ਕੁਝ ਲੋਕ ਮੀਟ ਵੀ ਖਾਂਦੇ ਆ, ਉਹਨਾਂ ਤੇ ਕੋਈ ਅਸਰ ਨਹੀਂ ਹੋਏਗਾ ਮਨੁੱਖੀ ਜੀਵਨ ਤੇ ਉਹਦਾ?
ਇਹ ਜਿਹੜੀ ਬਿਮਾਰੀ ਹੈ, ਕਿਉਂਕਿ ਅ, ਇਹ ਇਨਸਾਨਾਂ ਦੀ ਨਹੀਂ ਹੈ, ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ, ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਦੂਸਰਾ, ਜਿਹੜਾ ਇਸ ਏਰੀਏ ਦੇ ਵਿੱਚ ਸੂਰ ਇਨਫੈਕਟਡ ਨੇ, ਉਹਨਾਂ ਨੂੰ ਅ, ਮਾਰ ਕੇ ਦਫਨਾ ਦਿੱਤਾ ਗਿਆ, ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇੱਧਰ ਉੱਧਰ ਨਹੀਂ ਵਿਕੇਗਾ। ਤੇ ਦੂਸਰਾ ਇਹ ਹੈ ਕਿ ਇਸ ਫਾਰਮ ਚੋਂ ਇਨਸਾਨ ਕਿਸੇ ਹੋਰ ਫਾਰਮ 'ਚ ਚਲਾ ਜਾਂਦਾ ਜਾਂ ਸੂਰ ਚਲਾ ਜਾਂਦਾ, ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਹੋ ਉਹ ਫਾਰਮ ਇਨਫੈਕਟ ਹੋ ਸਕਦੇ ਆ। ਪਰ ਇਹ ਬਿਮਾਰੀ ਅ, ਨਾ ਫੈਲੇ, ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ੍ਹ ਨਾਲ ਕੋਈ ਸੰਬੰਧ ਨਹੀਂ ਹੈ। ਇਹ ਬਿਮਾਰੀ ਬਿਨਾਂ ਹੜ੍ਹਾਂ ਤੋਂ ਵੀ ਸਾਡੇ ਇੱਧਰ ਉੱਧਰ ਫਾਰਮਾਂ ਤੇ ਇੱਕਾ ਦੁੱਕਾ ਰਿਪੋਰਟ ਹੁੰਦੀ ਹੈ। ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ, ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ। ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਹੈ। ਤੇ ਅ, ਇਹ ਉਹੀ ਬਿਮਾਰੀ ਹੈ ਜਿਹੜੀ ਅ, ਬਾਕੀ ਹੁੰਦੀ ਹੈ, ਤੇ ਇਹਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ।
Audio Jungle.